ਰੋਲਰ ਦੇ ਨਾਲ ਦੀ ਨਾਲ PCR ਜਿਹੜੇ ਨੇ, ਉਹਨਾਂ ਨੂੰ ਅੱਜ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਕੀ ਮੰਤਵ ਸੀਗਾ ਇਹਦਾ ਸਰ?
ਪੂਰੇ ਮੋਗਾ ਸ਼ਹਿਰ ਨੂੰ ਆਪਾਂ ਡਿਫਰੈਂਟ ਡਿਫਰੈਂਟ ਬੀਟਸ ਦੇ ਵਿੱਚ ਡਿਵਾਈਡ ਕੀਤਾ। ਦੋ ਥਾਣੇ ਜਿਹੜੇ ਪੈਂਦੇ, ਸਿਟੀ 1 ਅਤੇ ਸਿਟੀ ਸਾਊਥ, ਇਹਨਾਂ ਦੋਨਾਂ ਥਾਣਿਆਂ ਨੂੰ ਆਪਣੇ ਸਿਟੀ 1 ਨੂੰ ਜਿਹੜਾ ਹੈਗਾ 6 ਬੀਟਸ ਦੇ ਵਿੱਚ ਡਿਵਾਈਡ ਕੀਤਾ ਗਿਆ, ਜਿਹਦੇ ਵਿੱਚ ਕਿ ਦੋ 112 ਦੇ ਰੈਪਿਡ ਰਿਸਪੌਂਸ ਵਹੀਕਲ ਅਤੇ ਚਾਰ ਮੋਟਰਸਾਈਕਲ ਦੀ ਬੀਟਸ ਬਣਾਈਆਂ ਗਈਆਂ ਹਨ। ਇਸੇ ਤਰੀਕੇ ਨਾਲ ਜਿਹੜਾ ਆਪਣਾ ਸਿਟੀ ਸਾਊਥ ਹੈ, ਉਹਦੇ ਵਿੱਚ ਪੰਜ ਬੀਟਸ ਵੱਖਰੇ ਤੌਰ ਤੇ ਬਣਾਈਆਂ ਗਈਆਂ ਹਨ, ਜਿਨ੍ਹਾਂ ਦੇ ਕਿ ਨਕਸ਼ੇ ਵੀ ਬਣ ਗਏ ਹਨ ਅਤੇ ਉਹਨਾਂ ਨੂੰ ਆਪਾਂ ਅੱਜ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਪਣੇ ਸ਼ਹਿਰ ਦੇ ਨਾਲ ਅਸੀਂ ਸ਼ੇਅਰ ਕਰਾਂਗੇ। ਇਸ ਤੋਂ ਬਾਅਦ ਜਿੱਥੇ ਵੀ ਕੋਈ 112 ਦੀ ਕਾਲ ਆਉਂਦੀ ਹੈ ਜਾਂ ਜਿੱਥੇ ਵੀ ਰਿਸਪੌਂਸ ਦੀ ਲੋੜ ਪੈਂਦੀ ਹੈ, ਉਹਦੇ ਵਿੱਚ ਇਹ ਬੀਟ ਜਿਹੜੀ ਪੈਟਰੋਲ ਹੈਗੀ ਹੈ, ਇਹ ਫਸਟ ਰਿਸਪੌਂਡਰ ਹੋਏਗੀ। ਔਰ ਇਸ ਤੋਂ ਇਲਾਵਾ ਇਹਨਾਂ ਨੂੰ ਬੀਟ ਬੁੱਕਸ ਦਿੱਤੀਆਂ ਗਈਆਂ ਨੇ, ਜਿਹੜੀ ਬੀਟ ਬੁੱਕਸ ਇਹਨਾਂ ਨੇ 2 ਹਫ਼ਤੇ ਦੇ ਵਿੱਚ ਕੰਪਲੀਟ ਕਰਨੀਆਂ ਨੇ, ਜਿਹਦੇ ਵਿੱਚ ਕਿ ਜਿਹੜਾ ਕੋਈ ਆਪਣੇ ਏਰੀਆ ਦੇ ਵਿੱਚ ਬੈਡ ਕਰੈਕਟਰ ਐਲੀਮੈਂਟ ਹੈ, ਜੇ ਕੋਈ ਚੋਰੀ ਜਾਂ ਕੋਈ ਇਦਾਂ ਦੇ ਕੋਈ ਪੈਟੀ ਆਫੈਂਸਸ ਹੈਗੇ ਨੇ, ਉਹਨਾਂ ਸਾਰੇ ਆਫੈਂਸਸ ਨੂੰ ਮੈਪ ਕਰਨਗੇ ਤੇ ਇਹ ਉਹਨਾਂ ਵਿੱਚ ਰਿਸਪੌਂਸ ਜਿਹੜਾ ਹੈਗਾ, ਫਸਟ ਰਿਸਪੌਂਡਰਸ ਜਿਹੜੇ ਹੈਗੇ ਨੇ, ਉਹ ਇਹ ਹੋਣਗੇ।
ਸਰ, 24 ਆਵਰਸ ਇਹ ਰਹਿਣਗੇ ਡਿਊਟੀ ਤੇ ਸਰ?
ਬਿਲਕੁਲ, 24 ਆਵਰਸ ਰਹਿਣਗੇ। ਇਸ ਸਮੇਂ ਦੇ ਉੱਪਰ ਥੋੜੀ ਜੀ ਫੋਰਸ ਦੀ ਘਾਟ ਹੋਣ ਕਰਕੇ ਕੰਪਲੀਟ 100% ਆਪਣਾ ਜਿਹੜਾ ਹੈਗਾ ਸਾਡੇ ਆਪਾਂ 6 ਬੀਟਸ ਵਿੱਚ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਡਿਵਾਈਡ ਕੀਤਾ ਹੈ, ਬਟ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਇਨਫਰਾਸਟ੍ਰਕਚਰ ਅਵੇਲੇਬਲ ਹੈ, ਅਸੀਂ ਹੋਰ ਫੋਰਸ ਅਰੇਂਜ ਕਰਕੇ ਇਹਨਾਂ ਦੀ ਨੰਬਰ ਆਫ ਬੀਟਸ ਜਿਹੜੀਆਂ ਹੈਗੀਆਂ, ਉਹ ਵੀ ਵਧਾਵਾਂਗੇ।
ਕਿਹੜੇ ਕਿਹੜੇ
ਸਰ, ਕਿੰਨੇ ਥਾਣਿਆਂ ਨੂੰ ਇਹ ਦਿੱਤੀਆਂ ਗਈਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ?
ਇਹ ਹਜੇ ਤੱਕ ਦੋ ਥਾਣਿਆਂ ਨੂੰ ਦਿੱਤੀ ਗਈ ਹੈ, ਸਿਟੀ ਜਿਹੜਾ ਆਪਣਾ ਸਿਟੀ ਤੇ ਸਾਊਥ, ਸਿਟੀ ਸਾਊਥ ਦਿੱਤੀ ਗਈ ਹੈ। ਇਸ ਤੋਂ ਇਲਾਵਾ ਬਾਘਾ ਪੁਰਾਣਾ ਨੂੰ ਵੱਖਰੇ ਤੌਰ ਦੇ ਉੱਪਰ ਉਹਦੀ ਵੀ ਬੀਟ ਜਿਹੜੀ ਹੈਗੀ ਹੈ, ਦੋ ਬੀਟਸ ਵਿੱਚ ਡਿਵਾਈਡ ਕਰਕੇ ਉਹਨਾਂ ਨੂੰ ਵੱਖਰੇ ਤੌਰ ਦੇ ਉੱਪਰ ਵਿਦਇਨ ਦਿਸ ਵੀਕ ਅਸੀਂ ਉਹਨਾਂ ਦੇ ਵੀ ਵੱਖਰੇ ਬੀਟ ਮੈਪਸ ਬਣਾ ਕੇ ਅਸੀਂ ਰਿਲੀਜ਼ ਕਰਾਂਗੇ।
ਸਰ, ਕਿੰਨੇ ਡਿਪਾਰਟਮੈਂਟ ਜਿਹੜੇ ਡਿਸੋਲਵ ਕੀਤੇ ਗਏ ਇਹਦੇ ਵਿੱਚ ਸਰ?
ਹੈ ਜੀ?
ਡਿਸੋਲਵ ਕਿਹੜੇ ਕਿਹੜੇ ਕੀਤੇ ਗਏ ਆ, ਜਿਵੇਂ ਪਹਿਲਾਂ ਸੁਣਨ ਚ ਆਇਆ ਸੀ?
ਇਹਦੇ ਵਿੱਚ ਡਿਸੋਲਵ ਨਹੀਂ ਹੋਇਆ ਹੈ। ਇਹਦੇ ਵਿੱਚ ਸਿਰਫ ਇਹ ਹੈ ਵੀ ਜਿਹੜਾ ਆਪਣੀ ਬੀਟ ਪੁਲਿਸਿੰਗ ਹੈ, ਉਹ ਕੰਪਲੀਟਲੀ ਕੰਸਰਨਡ SHO ਦੇ ਅੰਡਰ ਕੀਤਾ ਗਿਆ ਹੈਗਾ। ਪਹਿਲੇ 112 ਸੈਪਰੇਟ ਚੱਲਦਾ ਸੀਗਾ ਤੇ ਬੀਟ ਵੱਖਰੀ ਚੱਲਦੀ ਸੀਗੀ ਤੇ PCR ਵੱਖਰਾ ਚੱਲਦਾ ਸੀਗਾ। ਹੁਣ ਜਿਹੜੇ ਕੰਸਰਨਡ SHO ਸਾਹਿਬਾਨ ਹੈਗੇ ਨੇ, ਬੀਟ ਪੁਲਿਸਿੰਗ ਕੰਪਲੀਟਲੀ ਉਹਨਾਂ ਨੂੰ ਰਿਪੋਰਟ ਕਰੇਗੀ। SHO ਸਾਹਿਬਾਨ ਦੀ ਡਿਊਟੀ ਹੈ ਵੀ ਉਹਨਾਂ ਦੀ ਡਿਊਟੀ ਕਿੱਥੇ ਲਗਾਉਂਦੇ ਨੇ, ਕੀ ਉਹਨਾਂ ਤੋਂ ਕੰਮ ਲੈਂਦੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਕੰਪਲੀਟਲੀ ਜਿਹੜਾ ਰਿਸਪੌਂਸ ਹੈਗਾ, ਉਹ ਆਪਾਂ ਬਜਾਏ ਕਿ ਇਹਦੇ ਕਿ ਮਹਿਕਮੇ ਵਧਾ ਕੇ ਆਪਾਂ ਓਵਰਹੈਡ ਵਧਾਈਏ, ਜਿਹਦੇ ਵਿੱਚ ਕਿ ਤਿੰਨ ਮੁਨਸ਼ੀ ਇਸੀ ਚੀਜ਼ ਦੇ ਉੱਪਰ ਲੱਗੇ ਸੀ ਵੀ PCR ਕਿੱਥੇ ਜਾਊਗੀ, ਕਿੱਥੇ ਆਊਗੀ, ਉਹ ਸਾਰਾ ਬੰਦ ਕਰਕੇ ਉਹ ਸਾਰਾ ਹੀ ਜਿਹੜਾ ਸਿਸਟਮ ਹੈਗਾ, ਉਹ SHO ਸਾਹਿਬਾਨ ਨੂੰ ਰਿਪੋਰਟ ਕਰਵਾਇਆ ਹੈ। ਉਹਨਾਂ ਦੇ ਹਿਸਾਬ ਦੇ ਨਾਲ ਕ੍ਰਾਈਮ ਡਿਟੈਕਸ਼ਨ ਔਰ ਕ੍ਰਾਈਮ ਪ੍ਰੀਵੈਂਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਟੌਪ ਮੋਸਟ ਜਿਹੜੀ ਅਥਾਰਟੀ ਹੁੰਦੀ ਹੈ, ਉਹ ਹਮੇਸ਼ਾ ਹੀ ਥਾਣਾ ਹੁੰਦੀ ਹੈ। ਥਾਣਾ ਲੈਵਲ ਸਟਰੋਂਗ ਹੋਏਗਾ ਤਾਂ ਹੀ ਉਹ ਡਿਲੀਵਰੀ ਆਪਣੀ ਜਿਹੜੀ ਹੈਗੀ ਹੈ ਸਰਵਿਸਿਜ਼ ਦੀ ਡਿਲੀਵਰੀ ਚੰਗੀ ਤਰ੍ਹਾਂ ਨਾਲ ਕਰ ਸਕਦਾ।
ਸਰ, ਜਿਹੜੇ ਰੈਪਿਡ ਰੂਲਰਸ ਆ ਸਰ, ਇਹ ਵੀ ਆਊਟਰ ਸਰਕਲਸ ਤੇ ਰਹਿਣਗੇ ਕਿ ਸ਼ਹਿਰ ਦੇ ਵਿੱਚ ਹੀ ਗਸ਼ਤ ਕਰਨਗੇ?
ਇਹ ਸ਼ਹਿਰ ਦੇ ਵਿੱਚ ਔਰ ਆਊਟਰ ਜਿੱਥੇ ਵੀ, ਕਿਉਂਕਿ ਸਾਰੀਆਂ ਭੀੜੀਆਂ ਗਲੀਆਂ ਹੁੰਦੀਆਂ, ਕਿਤੇ ਥਾਂ ਦੇ ਉੱਪਰ ਨਹੀਂ ਜਾ ਸਕਦੇ ਹੁੰਦੇ ਹੈਗੇ ਨੇ, ਉਹਨਾਂ ਨੂੰ ਛੱਡ ਕੇ ਇਸੀ ਕਰਕੇ ਇਹਨਾਂ ਦੀ ਦੋ ਵੱਖਰੀਆਂ ਬੀਟਸ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਕਿ ਇਹ ਜਿਹੜੇ ਆਪਣੇ ਰੋਡ ਚੌੜੀਆਂ ਹੈਗੀ ਨੇ, ਕੋਈ ਚੌਂਕ ਹੈਗੇ ਨੇ, ਉਹਨਾਂ ਨੂੰ ਇਹ ਕਵਰ ਕਰਨਗੇ। ਇਸ ਤੋਂ ਇਲਾਵਾ
ਸਰ, ਇਹ ਨਾਈਟ ਦੇ ਵਿੱਚ ਵੀ ਕਵਰੇਜ ਕਰਨਗੇ?
ਜਾਂ ਇਕੱਲਾ ਦਿਨੇ?
ਇਸ ਤੋਂ ਇਲਾਵਾ ਹਰ ਰੋਜ਼ ਸ਼ਾਮ ਨੂੰ 5 ਤੋਂ 7 ਵਜੇ ਤੱਕ ਸਾਡੇ ਵੱਲੋਂ ਸੈਪਰੇਟ ਦੋ PCR ਹੋਰ ਚਲਾਏ ਜਾਂਦੇ ਹੈਗੇ ਨੇ, ਜੋ ਕਿ ਜਿਹੜੀ ਸਾਡੀਆਂ ਕੋ ਪਾਇਲਟ ਵਹੀਕਲ ਸਾਡੇ ਕੋਲ ਅਵੇਲੇਬਲ ਹੈਗੇ ਨੇ, ਉਹਨਾਂ ਨੂੰ ਸੈਪਰੇਟਲੀ ਦੋ PCR vehicles ਉਹ ਵੱਖਰੇ ਚੱਲਦੇ ਨੇ। ਔਰ ਸਾਨੂੰ ਉਮੀਦ ਹੈ ਵੀ ਅਗਲੇ ਹਫਤੇ ਤੱਕ ਅਸੀਂ ਇਹ ਨੰਬਰ ਆਫ ਬੀਟਸ ਜਿਹੜੀਆਂ ਹੈਗੀਆਂ ਵਧਾ ਕੇ ਆਪਾਂ ਇਹਨਾਂ ਨੂੰ ਦੋ ਦੋ ਬੀਟਸ ਹੋਰ ਐਡ ਕਰਾਂਗੇ ਦੋਨਾਂ ਹੀ ਥਾਣਿਆਂ ਦੇ ਵਿੱਚ।
ਇਹਨੂੰ ਕਿੰਨੇ ਨੰਬਰ ਤੇ ਐਮਰਜੈਂਸੀ ਕਾਲ ਕੀਤੀ ਜਾ ਸਕਦੀ?
ਸਰ, ਲੱਗਦਾ
112 ਐਮਰਜੈਂਸੀ ਕਾਲ ਨੰਬਰ ਜੀ।
ਸਰ, ਇਹ ਪੂਰੇ ਡਿਸਟ੍ਰਿਕਟ ਦੇ ਵਿੱਚ ਰੈਗੂਲਰ ਕਦੋਂ ਤੱਕ ਸਾਰਾ ਕੰਪਲੀਟ ਹੋ?
ਇਹ ਸਰ ਇਹਨਾਂ ਕੋਲੇ ਰਿਸਪੌਂਡ ਹੋਊਗਾ ਸਭ ਤੋਂ ਪਹਿਲਾਂ?
ਹਾਂਜੀ,
ਪੂਰੇ ਜ਼ਿਲ੍ਹੇ ਦੇ ਵਿੱਚ ਕਦੋਂ ਤੱਕ ਸਾਰੀਆਂ ਟੀਮਾਂ ਕੰਪਲੀਟ ਹੋ ਜਾਣਗੀਆਂ?
ਸਾਨੂੰ ਉਮੀਦ ਹੈ ਵੀ ਵਿਦਇਨ ਇੱਕ ਹਫਤੇ ਦੇ ਅੰਦਰ ਅਸੀਂ ਸਾਰੀਆਂ ਡਿਸਟ੍ਰਿਕਟ ਕੰਪਲੀਟ ਕਰ ਦਿਆਂਗੇ।